ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਚਾਰ ਸਾਵਣ ਸ਼ਹਿਨਸ਼ਾਹੀ ਸੰਮਤ ਅੱਠ ਇਟਾਰਸੀ ਸੁਰਿੰਦਰ ਸਿੰਘ ਦੇ ਗ੍ਰਹਿ ਗ੍ਰੰਥ ਨੰਬਰ ਤੇਈ ਵਿੱਚ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਕਲਯੁਗ ਕਹੇ ਮੇਰੇ ਸਾਹਿਬ ਸਤਿਗੁਰ, ਸਤ ਸਤ ਦਇਆ ਕਮਾਈਆ, ਤੇਰਾ ਹੁਕਮ ਮੈਨੂੰ ਮਿਲਿਆ ਸ਼ੁਰੂ ਸ਼ੁਰੂ ਤੋਂ ਮੈਂ ਆਪਣੀ ਝੋਲੀ ਪਾਈ ਆ। ਭਾਵੇਂ ਮੈਨੂੰ ਸਾਰੇ ਕਰਦੇ ਦੁਰੂ ਦੁਰੂ, ਭੈੜਾ ਕਹਿ ਕੇ ਮੈਨੂੰ ਰਹੇ ਸੁਣਾਈਆ। ਇੱਥੇ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਹੈ ਕਿ ਕਲਯੁਗ ਕੀ ਕਹਿ ਰਿਹਾ ਹੈਗਾ ਕਿ ਹੇ ਮੇਰੇ ਸਾਹਿਬ ਸਤਿਗੁਰੂ, ਪਰਮੇਸ਼ਰ ਅੱਗੇ ਬੇਨਤੀ ਕਰ ਰਿਹਾ ਹੈ ਕਿ ਤੂੰ ਮੇਰੇ ਤੇ ਬਹੁਤ ਦਇਆ ਕਮਾਉਣਾ ਹੈ, ਬੜੀ ਕਿਰਪਾ ਕਰਨਾ ਤੇਰੇ ਤੇ, ਤੂੰ ਮੇਰੇ ਤੇ ਸੱਚੀ ਕਿਰਪਾ ਕਰਦਾ ਹੈ ਤੇ ਤੇਰਾ ਹੁਕਮ ਜਿਹੜਾ ਮੈਨੂੰ ਸ਼ੁਰੂ ਤੋਂ ਤੂੰ ਮੈਨੂੰ ਮੇਰੀ ਝੋਲੀ 'ਚ ਪਾਇਆ, ਮੈਂ ਸੱਤ ਕਰਕੇ ਉਹਨੂੰ ਮੰਨਦਾ ਆ। ਬੇਸ਼ੱਕ ਇਹ ਲੋਕ ਜਿਹੜੇ ਆ ਸਾਰੇ ਮੈਨੂੰ ਕੀ ਆ, ਦੁਰਕਾਰਦੇ ਆ, ਮੈਨੂੰ ਮਾੜਾ ਕਹਿੰਦੇ ਆ, ਕਲਯੁਗ ਨੂੰ ਸਾਰੇ ਮਾੜਾ ਕਹਿੰਦੇ ਆ, ਮੈਨੂੰ ਭੈੜਾ ਕਹਿ ਕੇ ਮੈਨੂੰ ਰਹੇ ਸੁਣਾਈ ਆ। ਸਾਰੇ ਮੈਨੂੰ ਭੈੜਾ ਕਹਿੰਦੇ ਆ, ਭਾਵੇਂ ਕਲਯੁਗ ਨੂੰ ਸਾਰੇ ਭੈੜਾ ਕਹਿੰਦੇ ਆ, ਪਰ ਜਿਹੜੇ ਜਨ ਭਗਤ ਆ ਜਾਂ ਜਿਹੜੇ ਸੰਸਾਰੀ ਲੋਕ ਆ, ਉਹ ਆਪਣੇ ਵਿਕਾਰਾਂ ਵੱਲ ਨਹੀਂ ਵੇਖਦੇ ਕਿ ਉਹ ਮੇਰੇ ਰਸਤੇ ਤੇ ਹੀ ਕਿਉਂ ਚੱਲਦੇ ਆ, ਕਿ ਉਹ ਕਲਯੁਗੀ ਕਿਉਂ ਬਣਦੇ ਆ। ਇਸ ਕਰਕੇ ਉਹ ਆਪਣੀ ਬੁਰਾਈ ਨੂੰ ਹਮੇਸ਼ਾ ਹੀ ਆਪਾਂ ਆਪਣੀ ਬੁਰਾਈ ਜਿਹੜੀ ਉਹਨੂੰ ਛੁਪਾਉਣ ਵਾਸਤੇ ਦੂਜਿਆਂ ਤੇ ਇਲਜ਼ਾਮ ਲਾਉਂਦੇ ਆ। ਇਸੇ ਤਰ੍ਹਾਂ ਹੀ ਜਿਹੜੇ ਸੰਸਾਰੀ ਲੋਕ ਆ, ਉਹ ਆਪਣੀ ਬੁਰਾਈ ਜਿਹੜੀ ਉਹਨੂੰ ਛੁਪਾਉਣ ਵਾਸਤੇ ਕਲਯੁਗ ਨੂੰ ਮੋਹਰੇ ਕਰ ਦਿੰਦੇ ਆ ਵੀ ਕਲਯੁਗ ਦਾ ਬੜਾ ਜ਼ੋਰ ਆ, ਪਰ ਜਿਹੜਾ ਕਲਯੁਗ ਸਾਡੇ ਅੰਦਰ ਚੱਲਦਾ ਆ ਉਹਨੂੰ ਆਪਾਂ ਬਿਲਕੁਲ ਸਾਫ਼ ਨਹੀਂ ਕਰਦੇ। ਇਸੇ ਕਰਕੇ ਕਿਹਾ ਹੈ, ਕਲਯੁਗ ਕਹੇ ਮੇਰੇ ਸਾਹਿਬ ਸਤਿਗੁਰ, ਸਤ ਸਤ ਦਇਆ ਕਮਾਈ ਆ, ਤੇਰਾ ਹੁਕਮ ਮੈਨੂੰ ਮਿਲਿਆ ਸ਼ੁਰੂ ਸ਼ੁਰੂ ਤੋਂ ਮੈਂ ਆਪਣੀ ਝੋਲੀ ਪਾਈ ਆ, ਤੇ ਜੋ ਤੂੰ ਮੈਨੂੰ ਹੁਕਮ ਦਿੱਤਾ ਮੈਂ ਤੇਰੇ ਹੁਕਮ ਤੇ ਹੀ ਚੱਲਣ ਡਿਆ ਵਾਂ। ਭਾਵੇਂ ਮੈਨੂੰ ਸਾਰੇ ਕਰਦੇ ਦੁਰੂ ਦੁਰੂ, ਭੈੜਾ ਕਹਿ ਕੇ ਮੈਨੂੰ ਰੇ ਸੁਣਾਈ ਆ। ਪਰ ਮੈਂ ਵੀ ਸਭ ਨੂੰ ਕਿਹਾ ਜਗਿਆਸੂ, ਤੁਹਾਡੀ ਸੁਰਤੀ ਕਦੇ ਨਾ ਜੁੜੂ, ਸ਼ਬਦ ਦਾ ਨਾਤਾ ਨਾ ਕੋਈ ਮਿਲਾਈ ਆ। ਤੇ ਫਿਰ ਮੈਂ ਵੀ ਕੀ ਕਹਿ ਤਾ ਆ ਕਿ ਜੋ ਮੈਨੂੰ ਪਰਮੇਸ਼ਰ ਨੇ ਕਿਹਾ ਕਿ ਜਿੱਦਾਂ ਦੀ ਕਿਸੇ ਦੀ ਧਾਰਾ ਹੋਏਗੀ, ਜੇ ਕਲਯੁਗ ਦੀ ਧਾਰਾ ਹੋਏਗੀ, ਜੇ ਵਿਕਾਰਾਂ 'ਚ ਇਨਸਾਨ ਫਸਿਆ ਹੋਏਗਾ ਤੇ ਉਹਦੀ ਜਿਹੜਾ ਅੱਗੇ ਸਾਰਾ ਕੁਛ ਉਹਨੇ ਵਿਕਾਰਾਂ 'ਚ ਹੀ ਫਸੇ ਰਹਿਣਾ ਆ। ਤੇ ਜੇ ਪਰਮੇਸ਼ਰ ਨਾਲ ਆਪਾਂ ਜੁੜਾਂਗੇ ਹੀ ਨਹੀਂ ਤੇ ਫਿਰ ਆਪਾਂ ਨੂੰ ਪਰਮੇਸ਼ਰ ਦੀ ਸੁਰਤੀ ਵੀ ਨਹੀਂ ਕਦੀ ਆਉਣ ਦਊਗਾ। ਕਲਯੁਗ ਕਹਿੰਦਾ ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦਾ ਆ ਕਿ ਜੇ ਤੁਸੀਂ ਮੈਨੂੰ ਦਰਕਾਰਦੇ ਹੋ ਜਾਂ ਮੈਨੂੰ ਮਾੜਾ ਕਹਿੰਦੇ ਹੋ, ਤੇ ਜੇ ਤੁਸੀਂ ਮੇਰੇ ਰਾਹ 'ਤੇ ਹੀ ਚੱਲਦੇ ਹੋ, ਮੇਰੇ ਤੋਂ ਦੂਰ ਨਹੀਂ ਹੁੰਦੇ, ਵਿਕਾਰਾਂ 'ਚ ਫਸਦੇ ਹੋ, ਤੇ ਮੈਂ ਤੁਹਾਡਾ ਨਾਤਾ ਸ਼ਬਦ ਨਾਤਾ ਜਿਹੜਾ ਗੁਰੂ ਦੇ ਨਾਲ ਨਹੀਂ ਜੋੜਨ ਦਊਂਗਾ, ਤੁਹਾਡੀ ਸੁਰਤ ਜਿਹੜੀ ਹੈ ਪਰਮੇਸ਼ਰ ਦੇ ਨਾਲ ਕਦੇ ਨਹੀਂ ਜੁੜਨ ਦਊਂਗਾ। ਇਹ ਮੈਂ ਤੁਹਾਨੂੰ ਚੈਲੰਜ ਕਰਦਾ। ਜਿਸ ਵੇਲੇ ਮੇਰੇ ਸਾਹਿਬ ਦਾ ਮਹਾਣਾ ਮੁੜੂ ਬਿਨ ਵੰਝਾਂ ਤੋਂ ਪਾਰ ਕਰਾਈ ਆ। ਤੇ ਜੇ ਕਹਿੰਦੇ ਜੇ ਤੁਹਾਡੇ 'ਚ ਕਿਤੇ ਮਾੜਾ ਜਿਹਾ ਵੀ ਪਰਮੇਸ਼ਰ ਦਾ ਨਾਂ ਆ ਗਿਆ, ਤੁਸੀਂ ਸਤੋ ਗੁਣ 'ਚ ਆ ਗਏ, ਸਬਰ ਸੰਤੋਖ ਵਿੱਚ ਆ ਗਏ, ਤੇ ਫਿਰ ਕੀ ਹੋ ਜਾਣਾ? ਪਰਮੇਸ਼ਰ ਦਾ ਤੁਹਾਡੇ ਤੇ ਹੱਥ ਹੋ ਜਾਣਾ। ਪਰ ਫਿਰ ਨਹੀਂ ਮੈਂ ਕੁਛ ਵੀ ਕਰ ਸਕਣਾ। ਫਿਰ ਤੁਹਾਡਾ ਜਿਹੜਾ ਮੁਹਾਣਾ ਆ ਪਰਮੇਸ਼ਰ ਨੇ ਆਪਣੇ ਆਪ ਹੀ ਸਹੀ ਦਿਸ਼ਾ ਵੱਲ ਲੈ ਜਾਣਾ। ਜਿਸ ਵੇਲੇ ਮੇਰੇ ਸਾਹਿਬ ਦਾ ਮਹਾਣਾ ਮੁੜੂ ਬਿਨ ਵੰਝਾਂ ਤੋਂ ਪਾਰ ਕਰਾਈ ਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਵਰਤਾਈ ਆ। ਕਿਉਂ? ਕਿਉਂਕਿ ਉੱਥੇ ਮੈਂ ਬੇਵਸ ਹੋ ਜਾਵਾਂਗਾ, ਕਿਉਂਕਿ ਉਹ ਪਰਮੇਸ਼ਰ ਆ, ਜੋਤੀਆਂ ਦਾ ਮਾਲਕ ਆ, ਜੋਤ ਸਰੂਪ ਆ। ਜਦੋਂ ਉਸ ਖੇਲ ਕਰਦਾ, ਉਹਦਾ ਖੇਲ ਸੱਚਾ ਹੁੰਦਾ ਤੇ ਉਹਦਾ ਹੁਕਮ ਵੀ ਸੱਚਾ ਹੁੰਦਾ ਆ। ਉਹਦੇ ਅੱਗੇ ਕਲਯੁਗ ਦੀ ਕੋਈ ਨਹੀਂ ਚੱਲਦੀ। ਕਲਯੁਗ ਕਹੇ ਜਨ ਭਗਤੋ ਇੱਟ ਚੰਗੀ ਕੇ ਪੱਥਰ, ਪੱਥਰ ਮਨ ਵਾਲਿਓ ਦਿਓ ਸੁਣਾਈ ਆ। ਹੁਣ ਕਲਯੁਗ ਕੀ ਕਹਿ ਰਿਹਾ ਭਗਤਾਂ ਨੂੰ ਕਿ ਇੱਟ ਚੰਗੀ ਆ ਕਿ ਪੱਥਰ ਆ? ਇਹ ਹੁਣ ਤੁਸੀਂ ਦੇਖਣਾ ਆ ਕਿ ਇੱਟ 'ਚ ਤੇ ਪੱਥਰ 'ਚ ਦੋਵਾਂ 'ਚ ਮੇਰੇ ਹਿਸਾਬ ਨਾਲ ਕੋਈ ਬਹੁਤਾ ਫਰਕ ਨਹੀਂ ਹੁੰਦਾ। ਉਹਦੇ 'ਤੇ ਵੀ ਪਾਣੀ ਪਿਆ ਤੇ ਅੱਗੇ ਪਾਣੀ ਪਿਆ। ਉਂਝ ਹੀ ਅਸੀਂ ਜਨ ਭਗਤ ਆ, ਪਰਮੇਸ਼ਰ ਦੀ ਬਾਣੀ ਸੁਣਦੇ ਆ, ਉਸੇ ਵੇਲੇ ਸਾਡੇ ਤੋਂ ਹੀ ਉੱਠ ਕੇ ਜਾਂਦੇ ਆ ਤੇ ਮੁੜ ਕੇ ਉਸੇ ਵੇਲੇ ਸਾਡੇ 'ਤੇ ਉਹਦਾ ਕੋਈ ਅਸਰ ਨਹੀਂ ਹੁੰਦਾ। ਇਸ ਕਰਕੇ ਉਹਨੇ ਕਲਯੁਗ ਨੇ ਕਿਹਾ ਕਿ ਪੱਥਰ ਮਨ ਵਾਲਿਓ ਦਿਓ ਸੁਣਾਈ ਆ। ਤੇ ਜੇ ਤੁਸੀਂ ਵੀ ਪੱਥਰ ਮਨ ਵਾਲੇ ਹੋ ਕਿ ਪਰਮੇਸ਼ਰ ਦੀ ਜਿਹੜੀ ਬ੍ਰਹਮ ਤੇ ਨਹੀਂ ਚੱਲ ਰਹੇ, ਤੇ ਫਿਰ ਕੀ ਕਹਿੰਦੇ ਪੱਥਰ ਮਨ ਵਾਲਿਓ ਦਿਓ ਸੁਣਾਈ ਆ ਕਿ ਤੁਸੀਂ ਵੀ ਉਹਨਾਂ ਵਰਗੇ ਹੀ ਹੋ, ਇੱਟਾਂ ਪੱਥਰਾਂ ਵਰਗੇ ਹੀ ਹੋ ਕਿ ਤੁਹਾਡੇ ਤੇ ਵੀ ਪਰਮੇਸ਼ਰ ਦੀ ਬਾਣੀ ਦਾ ਕੋਈ ਅਸਰ ਨਹੀਂ ਹੋ ਰਿਹਾ। ਯਾਰੜਾ ਚੰਗਾ ਕਿ ਸੱਥਰ ਕੀ ਸੇਜ ਜਗਤ ਵਡਿਆਈ ਆ, ਕਿ ਤੁਹਾਨੂੰ ਪਰਮੇਸ਼ਰ ਦਾ ਸਾਥ ਚੰਗਾ ਆ ਕਿ ਤੁਹਾਨੂੰ ਉਹਦੀ ਆਸ ਉਮੀਦ ਵਿੱਚ ਰਹਿਣਾ ਚੰਗਾ ਆ, ਕਿਉਂਕਿ ਪਰਮੇਸ਼ਰ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦੇ ਵੀ ਹਾਲਾਤ ਹੋਣ ਉਹਦੇ ਵਿੱਚ ਕੀ ਕਰਨਾ ਆ? ਸਬਰ ਸ਼ੁਕਰ ਕਰਨਾ, ਸੰਤੋਸ਼ ਕਰਨਾ। ਤੇ ਇਸ ਕਰਕੇ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਸਤੋ ਗੁਣ 'ਚ ਰਹਿਣਾ ਆ। ਜੇ ਤੇ ਆਪਾਂ ਸਤੋ ਗੁਣ 'ਚ ਰਹਿੰਦੇ ਆ ਤੇ ਪਰਮੇਸ਼ਰ ਕਹਿੰਦਾ ਉਹ ਕੀ ਹੈ? ਪਰਮੇਸ਼ਰ ਦਾ ਸਾਥ ਆ। ਤੇ ਜੇ ਜਗਤ ਦੀਆਂ ਵਡਿਆਈਆਂ ਲੈਣੀਆਂ ਫਿਰ ਉਹ ਵੱਖਰੀ ਗੱਲ ਆ।
ਪ੍ਰਭੂ ਪਿਆਰ ਚੰਗਾ ਕਿ ਜਗਤ ਵਾਲੇ ਅੱਥਰ ਆਂਸੂਆਂ ਰੰਗ ਰੰਗਾਈਆ। ਤੇ ਕਹਿੰਦੇ ਪਰਮੇਸ਼ਰ ਨਾਲ ਜੁੜਨਾ ਚੰਗਾ, ਕਿਉਂਕਿ ਲੇਖਾ ਹਰ ਜੀਵ ਦਾ ਆ। ਪਰਮੇਸ਼ਰ ਨੇ ਹਰ ਇੱਕ ਆਪਣੇ ਹੱਥ 'ਚ ਰੱਖਿਆ, ਜਿਹਦਾ ਲੇਖਾ ਉਹਨੇ ਲੈਣਾ ਉਹਨੂੰ ਆਪਣੇ ਨਾਲ ਜੋੜ ਲੈਣਾ, ਜਿਹਦੇ ਨਾਲ ਉਹਦਾ ਲੇਖਾ ਨਹੀਂ ਹੈਗਾ ਉਹਨੂੰ ਉਹਨੇ ਉਹਦੇ ਨਾਲ ਨਹੀਂ ਜੋੜਨ ਦੇਣਾ। ਇਸ ਕਰਕੇ ਜਗਤ ਵਿੱਚ ਕੀ ਆ, ਬਸ ਆਂਸੂ ਹੀ ਆ, ਅੱਥਰੂ ਹੀ ਆ, ਕਿ ਰੋਂਦੇ ਰਹਿੰਦੇ ਆਪਾਂ, ਵਿਲਕਦੇ ਰਹਿੰਦੇ ਹਾਂ ਆਪਣੇ ਵਿਕਾਰਾਂ ਵਿੱਚ, ਕਿ ਆਪਣੀਆਂ ਆਸਾਂ 'ਚ, ਆਪਣੀਆਂ ਤ੍ਰਿਸ਼ਨਾਵਾਂ ਵਿੱਚ, ਤੇ ਕਦੀ ਕੋਈ ਨਹੀਂ ਪੂਰੀ ਹੋਈ, ਕਦੀ ਕੋਈ ਨਹੀਂ ਪੂਰੀ। ਉਹਦੇ ਵਿੱਚ ਆਪਾਂ ਕੀ ਹਮੇਸ਼ਾ ਹੀ ਅੰਦਰੋਂ ਦੁਖੀ ਰਹਿੰਦੇ ਹਾਂ ਤੇ ਰੋਂਦੇ ਰਹਿੰਦੇ ਹਾਂ। ਇਸੇ ਕਰਕੇ ਪਰਮੇਸ਼ਰ ਨੇ ਕਿਹਾ ਕਿ ਪ੍ਰਭੂ ਦਾ ਪਿਆਰ ਚੰਗਾ, ਜਿਹਦੇ 'ਚ ਉਹਨੇ ਕਿਹਾ ਕਿ ਹਮੇਸ਼ਾ ਹੀ ਹੌਸਲੇ ਨਾਲ ਰਹਿਣਾ। ਤੇ ਜਗਤ ਵਿੱਚ ਕੀ ਆ, ਫਿਰ ਅੱਥਰੂ ਹੀ ਆ, ਉਹਦੇ ਵਿੱਚ ਆਪਾਂ ਅੱਥਰੂਆਂ 'ਚ ਹੀ ਵਹਿੰਦੇ ਰਹਿਣਾ। ਸੰਸਾਰੀ ਗੱਲਾਂ ਚੰਗੀਆਂ ਕਿ ਧੁਰ ਦੇ ਲੇਖ ਦਾ ਅੱਖਰ, ਜਿਸ ਅੱਖਰ ਨਾਲ ਗੁਰ ਅਵਤਾਰ ਪੈਗੰਬਰ ਬਣਤ ਬਣਾਈ ਹੈ। ਤੇ ਹੁਣ ਪਰਮੇਸ਼ਰ ਇੱਥੇ ਕਹਿ ਰਿਹਾ ਕਿ ਸੰਸਾਰੀ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ, ਕਿਉਂਕਿ ਆਪਾਂ ਸਤਸੰਗ 'ਚ ਵੀ ਥੋੜ੍ਹੀ ਦੇਰ ਲਈ ਬੈਠਦੇ ਹਾਂ ਤੇ ਜ਼ਿਆਦਾਤਰ ਸਾਡਾ ਧਿਆਨ ਬਾਹਰਲੀਆਂ ਗੱਲਾਂ ਵੱਲ ਹੁੰਦਾ ਕਿ ਆਪਾਂ ਕਦੋਂ ਜਾਣਾ ਹੈ ਜਾਂ ਕੀ ਕਰਨਾ ਹੈ, ਜਾਂ ਕੋਈ ਗੱਲ ਆ ਗਈ ਜਾਂ ਕੋਈ ਮੋਬਾਈਲ ਆ ਗਿਆ ਤਾਂ ਆਪਾਂ ਭੱਜ ਕੇ ਬਾਹਰ ਜਾਂਦੇ, ਉਹਦੇ 'ਤੇ ਸਾਡੀ ਕੰਸਨਟਰੇਸ਼ਨ ਜ਼ਿਆਦਾ ਹੁੰਦੀ ਹੈ, ਕਿਉਂਕਿ ਉਸ ਵੇਲੇ ਪਰਮੇਸ਼ਰ ਦੇ ਵਿੱਚ ਸਾਡਾ ਧਿਆਨ ਨਹੀਂ ਹੁੰਦਾ, ਆਪਾਂ ਸੰਸਾਰੀ ਗੱਲਾਂ ਦੇ ਵਿੱਚ ਜ਼ਿਆਦਾ ਰਹਿੰਦੇ ਹਾਂ, ਕਿਉਂਕਿ ਪੂਰਾ ਦਿਨ ਆਪਾਂ ਸੰਸਾਰੀ ਗੱਲਾਂ 'ਚ ਹੀ ਰਹਿੰਦੇ ਹਾਂ। ਥੋੜ੍ਹੀ ਦੇਰ ਲਈ ਵੀ ਜੇ ਆਪਾਂ ਪਰਮੇਸ਼ਰ ਦੀ ਉਸਤਤ 'ਚ ਬਹਿੰਦੇ ਹਾਂ ਤੇ ਆਪਾਂ ਕੋਸ਼ਿਸ਼ ਨਹੀਂ ਕਰਦੇ ਉਹਦੇ ਨਾਲ ਜੁੜਨ ਦੀ। ਜੇ ਉਹ ਪਰਮੇਸ਼ਰ ਨਾਲ ਆਪਾਂ ਜੁੜਨ ਦੀ ਕੋਸ਼ਿਸ਼ ਕਰਨੀ, ਹਰ ਇੱਕ ਨੇ ਆਪਣੇ ਅੰਦਰੋਂ ਕਰਨੀ ਹੈ ਕਿ ਮੈਂ ਉਹਦੇ ਨਾਲ ਆਪਾਂ ਜੁੜਨਾ ਹੈ ਤੇ ਕਿੱਦਾਂ ਜੁੜਨਾ ਹੈ। ਇਸ ਕਰਕੇ ਕਹਿੰਦੇ ਕਿ ਸੰਸਾਰੀ ਗੱਲਾਂ ਵਿੱਚ ਆਪਾਂ ਪਏ ਰਹਿੰਦੇ ਹਾਂ ਤੇ ਪਰਮੇਸ਼ਰ ਦਾ ਜਿਹੜਾ ਧੁਰ ਦਾ ਲੇਖ ਆ, ਜਿਹੜੀ ਸਾਨੂੰ ਉਹਨੇ ਬ੍ਰਹਮਤ ਦਿੱਤੀ, ਸਿੱਖਿਆ ਦਿੱਤੀ ਆ, ਉਹਦੇ 'ਤੇ ਆਪਾਂ ਜਦੋਂ ਬੈਠ ਕੇ ਵਿਚਾਰ ਕਰ ਰਹੇ ਹੁੰਦੇ ਹਾਂ, ਉਹਦੇ 'ਤੇ ਆਪਾਂ ਧਿਆਨ ਨਹੀਂ ਦਿੰਦੇ ਕਿ ਉਹਦੇ 'ਚੋਂ ਆਪਾਂ ਇੱਕ ਵੀ ਅਕਸ਼ਰ ਸਿੱਖ ਕੇ ਅੱਜ ਚੱਲ ਗਏ ਨਾ, ਤੇ ਸਾਨੂੰ ਇੱਕ ਇੱਕ ਅਕਸ਼ਰ ਕਰਕੇ ਹੀ ਸਾਡਾ ਜਿਹੜਾ ਜੀਵਨ ਆ ਉਹ ਸਫਲ ਹੋ ਜਾਏਗਾ। ਸੰਸਾਰੀ ਗੱਲਾਂ ਚੰਗੀਆਂ ਕਿ ਧੁਰ ਦਾ ਲੇਖ ਦਾ ਅੱਖਰ, ਜਿਸ ਅੱਖਰਾਂ ਨਾਲ ਗੁਰ ਅਵਤਾਰ ਪੈਗੰਬਰ ਬਣਤ ਬਣਾਈ ਹੈ, ਕਿਉਂਕਿ ਗੁਰੂ ਪੀਰ ਪੈਗੰਬਰ ਅਵਤਾਰ ਆਏ ਤੇ ਸਮੇਂ-ਸਮੇਂ ਤੇ ਉਹਨਾਂ ਗ੍ਰੰਥਾਂ ਦੀ ਰਚਨਾ ਕੀਤੀ, ਉਹਨਾਂ ਦੇ ਵਿੱਚ ਉਹਨਾਂ ਨੇ ਬ੍ਰਹਮਤ ਦਿੱਤੀ, ਸਿੱਖਿਆਵਾਂ ਦਿੱਤੀਆਂ, ਜਿਹਦੇ ਤੇ ਸਾਨੂੰ ਚੱਲਣ ਨੂੰ ਕਿਹਾ ਗਿਆ। ਅਸੀਂ ਗ੍ਰੰਥ ਬਦਲ ਲਏ, ਧਰਮ ਬਦਲ ਲਏ, ਗੁਰੂ ਬਦਲ ਲਏ, ਪਰ ਸਾਡੀ ਜਿਹੜੀ ਸੂਈ ਉੱਥੇ ਦੀ ਉੱਥੇ ਖੜ੍ਹੀ ਹੈ। ਅਸੀਂ ਨਹੀਂ ਆਪਣੇ ਆਪ ਨੂੰ ਬਦਲਿਆ। ਅਸੀਂ ਬਾ ਮਹਾਰਾਜ ਬਦਲ ਲੈਂਦੇ ਹਾਂ, ਗੁਰਬਾਣੀ ਬਦਲ ਲੈਂਦੇ ਹਾਂ, ਪਰ ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ। ਅੱਗੇ ਕਿਹਾ ਮਿੱਟੀ ਵਿੱਚ ਮਿਲਣਾ ਚੰਗਾ ਕਿ ਚੜ੍ਹਨਾ ਸਿਖਰ ਸੱਤ ਦਿਓ ਦੁਹਰਾਈਆ। ਤੇ ਹੁਣ ਕਲਯੁੱਗ ਕੀ ਕਹਿ ਰਿਹਾ ਕਿ ਤੁਸੀਂ ਮਿੱਟੀ 'ਚ ਮਿਲਣਾ ਕਿ ਬਾਰ-ਬਾਰ ਜੰਮਣਾ ਮਰਨਾ ਹੈ, ਕਿ ਪਰਮੇਸ਼ਰ ਦੇ ਨਾਲ ਸਿੱਧਾ ਨਾਤਾ ਜੋੜਨਾ ਆਪਣਾ। ਮੈਨੂੰ ਸੱਚੋ ਸੱਚ ਕਹਿੰਦੇ ਦੱਸ ਦਿਓ, ਸਤਿਗੁਰ ਵਿੱਚ ਸਮਾਉਣਾ ਚੰਗਾ ਕਿ ਕੂੜ ਕੁੜਿਆੜਾ ਫਿਕਰ ਫਿਕਰਾ ਬੇਸਮਝੀ ਵਾਲਾ ਗਾਈਆ। ਤੇ ਪਰਮੇਸ਼ਰ ਜਿਹੜਾ ਸਤਿਗੁਰ ਦੇ ਵਿੱਚ ਸਮਾਉਣਾ ਮੀਨਸ ਆਤਮ ਪਰਮਾਤਮ ਦਾ ਮੇਲ ਕਰਨਾ, ਕਿ ਜੇ ਤੁਸੀਂ ਪਰਮੇਸ਼ਰ ਨਾਲ ਮਿਲਣਾ ਹੈ ਤੇ ਵਿਕਾਰਾਂ ਚੋਂ ਦੂਰ ਹੋਣਾ ਆ, ਤੇ ਫਿਰ ਨਹੀਂ, ਜੇ ਨਹੀਂ ਤੇ ਫਿਰ ਇਹ ਜਿਹੜਾ ਫਿਕਰਾ ਬੇਸਮਝੀ ਵਾਲਾ ਆ, ਬਾਰ-ਬਾਰ ਆਪਾਂ ਰੋਈ ਜਾਣਾ ਵੀ ਸਾਡੀਆਂ ਆਸ਼ਾਵਾਂ ਨਹੀਂ ਪੂਰੀਆਂ ਹੋ ਰਹੀਆਂ, ਵਿਕਾਰਾਂ 'ਚ ਫਸੇ ਰਹਿਣਾ, ਫਿਰ ਇਹੋ ਹੀ ਗਾਣੇ ਗਾਈ ਜਾਓ।
ਬੇਫਿਕਰਾ ਬੇਸਮਝੀ ਵਾਲਾ ਗਾਈ ਆ। ਮੇਰੀ ਇੱਕੋ ਆਸ਼ਾ ਕਲਯੁਗ ਕਹੇ ਜਨ ਭਗਤੋ ਜੀ, ਆਪਣੇ ਅੰਦਰ ਆਪਣੇ ਸਾਹਿਬ ਦਾ ਵੇਖੋ ਚਿੱਤਰ, ਬਾਹਰ ਚਿੱਤਰ ਦੀ ਲੋੜ ਰਹੇ ਨਾ ਰਹੀ ਆ। ਤੇ ਹੁਣ ਕਲਯੁਗ ਨੇ ਕੀ ਕਿਹਾ ਹੈ ਕਿ ਪਰਮੇਸ਼ਰ ਦਾ ਚਿੱਤਰ ਤੁਸੀਂ ਆਪਣੇ ਅੰਦਰੋਂ ਵੇਖਣਾ ਆ, ਤਸਵੀਰ ਆਪਣੇ ਅੰਦਰ ਵੇਖਣੀ ਕਿ ਸਾਡੇ ਅੰਦਰ ਪਰਮੇਸ਼ਰ ਹੈਗਾ, ਤੇ ਫਿਰ ਸਾਨੂੰ ਪਰਮੇਸ਼ਰ ਤੋਂ ਡਰ ਵੀ ਆਊਗਾ ਕਿ ਜੇ ਅਸੀਂ ਕੋਈ ਮਾੜਾ ਕੰਮ ਕਰਾਂਗੇ ਤੇ। ਤੇ ਜੇ ਸਾਡੇ ਅੰਦਰ ਨਹੀਂ ਹੈਗਾ ਜਾਂ ਉਹਨੂੰ ਅਸੀਂ ਸਮਝਦੇ ਨਹੀਂ, ਤੇ ਫਿਰ ਅਸੀਂ ਆਪਣੀ ਮਨਮਤ ਕਰਦੇ ਹਾਂ। ਤੇ ਬਾਹਰ ਜਿਹੜੇ ਚਿੱਤਰ ਆ, ਤਸਵੀਰਾਂ ਆ, ਉਹਨਾਂ ਨੂੰ ਆਪਾਂ ਪੂਜਦੇ ਹਾਂ। ਉਹਨਾਂ ਦੇ ਵਿੱਚ ਸਾਨੂੰ ਤਾਂ ਹੀ ਨਜ਼ਰ ਆਊਗਾ ਜੇ ਉਹਨੂੰ ਆਪਣੇ ਅੰਦਰ ਅੰਤਸ਼ਕਰਨ ਮਨ ਦੇ ਵਿੱਚ ਬਿਠਾਓਗੇ। ਤੇ ਬਾਹਰ ਚਿੱਤਰ ਦੀ ਲੋੜ ਰਹੇ ਨਾ ਰਹੀ ਆ। ਜੋ ਆਤਮਾ ਦਾ ਮਿੱਤਰ ਪਰਮਾਤਮਾ ਰੂਪ ਅਲਾਈ ਆ, ਤੇ ਉਹ ਤੁਹਾਡੀ ਆਤਮਾ ਦਾ ਮਿੱਤਰ ਆ, ਸਾਰਿਆਂ ਦੇ ਅੰਦਰ ਆ, ਜੋਤੀ ਆ, ਜੋ ਮਤਲਬ ਸਾਰਿਆਂ ਦਾ ਨੂਰ ਆ। ਅਸੀਂ ਜੋਤੀਆਂ ਵਾਂ, ਅਸੀਂ ਆਤਮਾਵਾਂ ਜਿਨ੍ਹਾਂ ਦੇ ਉੱਤੇ ਉਹਦਾ ਵਾਸ ਆ। ਉਹ ਨੂਰ ਸਾਡੇ ਤੋਂ ਇੱਕ ਮਿੰਟ ਲਈ ਬਾਹਰ ਹੋ ਜੇ ਤਾਂ ਅਸੀਂ ਉਸੇ ਵੇਲੇ ਮ੍ਰਿਤਕ ਹੋ ਜਾਂਦੇ ਹਾਂ। ਇਹ ਪਰਮੇਸ਼ਰ ਦੀ ਜੋਤ ਦੇ ਨਾਲ ਹੀ ਅਸੀਂ ਜੀਂਦੇ ਹਾਂ। ਤੇ ਉਹ ਤੁਹਾਡੀ ਆਤਮਾ ਦਾ ਮਿੱਤਰ ਆ, ਉਹ ਪਰਮਾਤਮਾ ਆ, ਤਾਂ ਉਹਦਾ ਰੂਪ ਜਿਹੜਾ ਇਲਾਹੀ ਆ, ਜਿਹਦੀ ਕੋਈ ਉਸਤਤ ਨਹੀਂ ਕਰ ਸਕਦਾ। ਇਹ ਕਾਇਆ ਮਾਟੀ ਜਗਤ ਵਕਾਰੀ, ਚਿੱਕੜ ਪਵਿੱਤਰ ਸਾਫ਼ ਨਾ ਕੋਈ ਕਰਾਈ ਆ। ਇਹ ਜਿਹੜੀ ਸਾਡੀ ਕਾਇਆ ਮਾਟੀ ਆ, ਇਹ ਵਿਕਾਰਾਂ ਦਾ ਚਿੱਕੜ ਆ। ਇਹਦੇ 'ਚ ਆਪਾਂ ਵਿਕਾਰਾਂ 'ਚ ਹੀ ਫਸੇ ਹੋਏ ਆ। ਇਹ ਚਿੱਕੜ 'ਚ ਆਪਾਂ ਫਸੇ ਆ ਤੇ ਇਹਨੂੰ ਪਰਮੇਸ਼ਰ ਤੋਂ ਬਗੈਰ ਕੋਈ ਸਾਫ਼ ਨਹੀਂ ਕਰਾ ਸਕਦਾ। ਜਿੰਨੀ ਦੇਰ ਉਹਦੀ ਬ੍ਰਹਮਾ ਤੇ ਅਸੀਂ ਨਹੀਂ ਚੱਲਾਂਗੇ, ਸਤੋ ਗੁਣ 'ਚ ਨਹੀਂ ਆਵਾਂਗੇ, ਉਨੀ ਦੇਰ ਸਾਡੇ ਤੇ ਪਰਮੇਸ਼ਰ ਦਾ ਰੰਗ ਨਹੀਂ ਚੜ੍ਹੇਗਾ। ਜਨਮ ਜਨਮ ਦੀ ਰਹੀ ਵਿਛੜ ਵਿਛੜਿਆ ਮੇਲ ਨਾ ਕੋਈ ਕਰਾਈ ਆ। ਤੇ ਇਸ ਕਰਕੇ ਜਨਮਾਂ ਜਨਮਾਂ ਤੋਂ ਪਰਮੇਸ਼ਰ ਨਾਲੋਂ ਵਿਛੜੀ ਹੋਈ ਆ, ਕਿਉਂਕਿ ਹਮੇਸ਼ਾ ਹੀ ਆਪਾਂ ਜੋਨੀਆਂ ਬਦਲਦੇ ਰਹਿੰਦੇ ਆ ਤੇ ਬਦਲ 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 ਕੇ ਅੱਗੇ ਜਾਈ ਜਾਂਦੇ ਆ ਤੇ ਵਿਕਾਰਾਂ 'ਚ ਫਸੇ ਰਹਿੰਦੇ ਆ, ਪਰਮੇਸ਼ਰ ਨਾਲ ਨਹੀਂ ਆਪਣੀ ਲਿਵ ਲਾਉਂਦੇ। ਮੀਨਸ ਕਿ ਆਤਮਾ ਪਰਮਾਤਮਾ ਦਾ ਮੇਲ ਨਹੀਂ ਕਰਦੇ, ਜਿਹੜੀ ਸਮੇਂ ਦੀ ਬਹੁਤ ਵੱਡੀ ਮੰਗ ਆ। ਆਪਾਂ ਇੱਕ ਦੂਜੇ ਦੇ ਵਿਕਾਰਾਂ ਨੂੰ ਵੇਖਦੇ ਆ, ਇੱਕ ਦੂਜੇ ਦੀ ਨਿੰਦਿਆ ਕਰਦੇ, ਆਪਣੇ ਅੰਦਰੋਂ ਆਪਣੇ ਅੰਦਰ ਦੀ ਸਫਾਈ ਨਹੀਂ ਕਰਦੇ। ਸੋ ਮੈਂ ਹਰ ਸੰਗਤ ਜੀ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸਾਰੀ ਹਰ ਸੰਗਤ ਪਾਸੋਂ ਤੇ ਸੱਚੇ ਪਾਤਸ਼ਾਹ ਪਾਸੋਂ ਖਿਮਾ ਮੰਗਦੀ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।